ਸਰ, ਕੀ ਕਹੋਗੇ, ਕਿਸ ਤਰ੍ਹਾਂ ਦੀ ਮੁਹਿੰਮ ਔਰ ਇਹ ਵੀ ਸੁਣਿਆ ਹੈਗਾ ਕਿ ਡੋਨੇਟ ਕੀਤੀ ਹੈਗੀ ਹੈ ਤੁਸੀਂ ਤਿੰਨ ਇਅਰਸ ਦੀ ਜਿਹੜੀ ਆਪਦੀ ਸੈਲਰੀ ਹੈਗੀ ਹੈ?
ਮੈਂ ਸ- ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਫਤਿਹ ਅਰਜ਼ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਇਹ ਸਫਾਈ ਮੁਹਿੰਮ ਚਲਾਈ ਜਾ ਰਹੀ ਹੈ, ਮੈਂ ਆਪਦੇ ਕੰਨੀਓਂ ਤਹੱਈਆ ਕੀਤਾ ਸੀ ਕਿ ਮੈਨੂੰ ਸਰਕਾਰ ਵੱਲੋਂ ਜਿੰਨੀ ਸੈਲਰੀ ਆਉਂਦੀ ਹੈ, ਮੈਂ ਉਹਨਾਂ ਨੂੰ ਸਹੀ ਸ਼ਹਿਰ ਦੇ ਕੰਮਾਂ ਤੇ ਲਾਵਾਂਗੀ। ਕੋਈ ਤਕਰੀਬਨ ਛੇ ਮਹੀਨੇ ਅਸੀਂ ਵਿਚਾਰ ਕਰਦੇ ਰਹੇ ਕਿ ਕੋਈ ਵੱਡਾ ਸਮਾਗਮ ਕਰਾਇਆ ਜਾਵੇ, ਕੋਈ ਵੱਡਾ ਹੋਰ ਉਪਰਾਲਾ ਕੀਤਾ ਜਾਵੇ, ਜਿਹਦੇ 'ਚ ਅਸੀਂ ਇਹ ਜਿਹੜੀ ਹੁਣ ਤੱਕ ਅ, ਮਗਰਲੇ ਤੀਹਾਂ ਮਹੀਨਿਆਂ ਦੇ ਵਿੱਚ ਸਰਕਾਰ ਵੱਲੋਂ ਮੈਨੂੰ ਜਿਹੜੀ ਸੈਲਰੀ ਆਈ ਹੈ, ਉਹਨੂੰ ਕਿਸੇ ਕੰਮ ਅਰਥ ਲਿਆ ਸਕੀਏ। ਸਾਰੇ ਭਰਾਵਾਂ ਨੇ ਵਿਚਾਰ ਕੀਤਾ ਬਹਿ ਕੇ ਕਿ ਸਾਡਾ ਵੈਸੇ ਤਾਂ ਪਹਿਲਾਂ ਤੋਂ ਹੀ ਮਨ ਸੀ ਕਿ ਤਕਰੀਬਨ ਸਤਾਰਾਂ ਦੇ ਵਿੱਚ, ਅਠਾਰਾਂ ਦੇ ਵਿੱਚ ਜਦੋਂ ਮੈਂ ਪਹਿਲਾ ਇਲੈਕਸ਼ਨ ਲੜ ਕੇ ਹਾਰਿਆ ਸੀ, ਉਦੋਂ ਜਿਹੜਾ ਮੁਕਤਸਰ ਸ਼ਹਿਰ ਸੀ ਉਹਨੂੰ ਸਭ ਤੋਂ ਅਨਸਾਫ ਸ਼ਹਿ- ਸ਼ਹਿ- ਸ਼ਹਿਰ ਗਿਣਿਆ ਗਿਆ ਸੀ, ਬਿਨਾਂ ਸਫਾਈ ਵਾਲਾ ਅ, ਸ਼ਹਿਰ ਗਿਣਿਆ ਗਿਆ ਸੀ, ਸਭ ਤੋਂ ਜ਼ੀਰੋ ਨੰਬਰ ਤੇ ਆਇਆ ਸੀ ਇਹ ਸ਼ਹਿਰ। ਉਸ ਤੋਂ ਬਾਅਦ ਪਿਛਲੇ ਸਾਲ ਅਸੀਂ ਸਫਾਈ ਦਾ ਅਭਿਆਨ ਛੇੜਿਆ ਤੇ ਉਹਦੇ 'ਚ ਅਸੀਂ ਹਫਤਾ ਦਸ ਦਿਨ ਸਫਾਈ ਕੀਤੀ ਤੇ ਸੁਧਾਰ ਦੇ ਕੋਸ਼ਿਸ਼ ਕੀਤੀ ਕਿ ਸ਼ਹਿਰ ਦੇ ਜਿਹੜੇ ਬੱਚੇ, ਕੋਈ ਸਾਡਾ ਬੱਚਾ ਬੰਗਲੌਰ ਪੜ੍ਹਨ ਜਾ ਰਿਹਾ ਹੈ, ਕੋਈ ਕੈਨੇਡਾ ਜਾ ਰਿਹਾ ਹੈ, ਕੋਈ ਅਮਰੀਕਾ ਜਾ ਰਿਹਾ, ਉਹਨਾਂ ਬੱਚਿਆਂ ਨੂੰ ਇਹ ਨਾ ਸੁਣਨਾ ਪਵੇ ਕਿ ਮੁਕਤਸਰ ਸ਼ਹਿਰ ਦੇ ਵਾਸੀ ਹੈ ਤੇ ਮੁਕਤਸਰ ਸਭ ਤੋਂ ਗੰਦਾ ਸ਼ਹਿਰ ਗਿਣਿਆ ਜਾਂਦਾ ਹੈ। ਬੜਾ ਵੱਡਾ ਇਤਿਹਾਸਕ ਸ਼ਹਿਰ ਹੈ। ਉਹਦੇ ਲਈ ਮੇਰੇ ਆਪਦੇ ਦਿਮਾਗ ਦੇ ਵਿੱਚ ਇਹ ਸੀ ਕਿ ਮੈਂ ਜਿੰਨੀ ਤਨਖਾਹ ਆਪਦੀ ਮਿਲੇ, ਮੈਂ ਕਿਸੇ ਭਲਾਈ ਦੇ ਕੰਮ ਤੇ ਲਾ ਸਕਾਂ। ਸਾਰੇ ਭਰਾਵਾਂ ਨੇ ਅਸੀਂ ਵਿਚਾਰ ਕਰਕੇ ਇੱਕ ਐਨਜੀਓ ਨਾਲ ਗੱਲ ਕੀਤਾ, ਜਿਹੜੀ ਅੱਜ ਅ, ਨਿਸ਼ਚੈ ਫਾਊਂਡੇਸ਼ਨ ਹੈ, ਉਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਤੁਹਾਨੂੰ ਆਪਦੇ ਕੋਲੋਂ ਦੋ ਟਰੈਕਟਰ ਤੇ ਦੋ ਟਰਾਲੀਆਂ ਜਿਹੜੇ ਬਿਲਕੁਲ ਨਵੇਂ ਲੈ ਕੇ ਦਿੱਤੇ ਗਏ ਆ ਤੇ ਨਾਲ ਹੀ ਸੱਤ ਤੋਂ ਅੱਠ ਦਿਨ ਤੁਹਾਨੂੰ ਵੀਹ ਤੇ ਪੱਚੀ ਬੰਦਿਆਂ ਦੀ ਜਿਹੜੀ ਸਫਾਈ ਵਾਸਤੇ ਤਨਖਾਹ ਦੇਵਾਂਗੇ। ਲਗਾਤਾਰ ਪਾਉਂਦੀ ਉਹ ਦਸ ਹਜ਼ਾਰ ਬਣ ਜੇ, ਵੀਹ ਹਜ਼ਾਰ ਬਣ ਜੇ, ਪੱਚੀ ਹਜ਼ਾਰ ਬਣ ਜੇ, ਤੀਹ ਤੋਂ ਉੱਤੇ ਬੰਦੇ ਹੋਣਗੇ ਉਹਨਾਂ ਦੇ ਪੰਜਾਹ ਹਜ਼ਾਰ ਬਣ ਜੇ। ਅੱਠ ਦਿਨ ਇਹ ਮੁਹਿੰਮ ਚਲਾਵਾਂਗੇ। ਅੱਠਾਂ ਦਿਨਾਂ ਦੇ ਬਾਅਦ ਜਿਹੜਾ ਅਸੀਂ ਨਿਸ਼ਚਾ ਕੀਤਾ, ਉਹਦੇ ਚ ਕੋਈ ਮਾੜਾ ਮੋਟ ਫੇਰ ਬਦਲ ਹੋ ਸਕਦਾ ਹੈ। ਇਹ ਜਿਹੜੇ ਦੋ ਟਰੈਕਟਰ ਟਰਾਲੀਆਂ ਮੇਰੇ ਪਿੱਛੇ ਖੜੇ ਆ, ਇਹ ਐਨਜੀਓ ਦੇ ਨਾਮ ਤੇ ਐਨਜੀਓ ਨੂੰ ਦੇ ਦਿੱਤੇ ਜਾਣਗੇ, ਸ਼ਹਿਰ ਵਾਸੀਆਂ ਨੂੰ ਦੇ ਦਿੱਤੇ ਜਾਣਗੇ।
ਔਰ ਇਹਨਾਂ ਦਾ ਜਿਹੜਾ ਹੁਣ ਤਾਈਂ ਅਸੀਂ ਜਿਹੜੀ ਪ੍ਰਪੋਜ਼ਲ ਤਿਆਰ ਕੀਤੀ ਹੈ, ਜਿਸ ਪ੍ਰਪੋਜ਼ਲ ਤੇ ਅਸੀਂ ਪਹੁੰਚੇ ਹਾਂ, ਅੱਠ ਦਿਨ ਸਫਾਈ ਕਰਨ ਤੋਂ ਬਾਅਦ ਇਹਨਾਂ ਦਾ ਇੱਕ ਦਫ਼ਤਰ ਬਣਾਇਆ ਜਾਊਗਾ। ਉਸ ਦਫ਼ਤਰ ਦੇ ਵਿੱਚ ਖੜਿਆ ਕਰਨਗੇ। ਕਿਸੇ ਮਹੱਲੇ ਨੂੰ ਸਾਂਝੇ ਤੌਰ ਤੇ, ਇਹ ਨਹੀਂ ਕਿ ਪਰਸਨਲ ਕਿਸੇ ਨੇ ਕੰਮ ਕਰਨਾ, ਸਾਂਝੇ ਤੌਰ ਤੇ ਸਫਾਈ ਲਈ ਇਹਨਾਂ ਦੀ ਲੋੜ ਹੋਊਗੀ ਤੇ ਇਹ ਜਾਣਗੇ। ਕੋਈ ਉੱਥੋਂ ਦੀ ਮਹੱਲੇ ਦੇ ਵਾਸੀ, ਕੋਈ ਮਹੱਲੇ ਵਾਸੀ ਇਕੱਠੇ ਹੋ ਕੇ ਕੋਈ ਸਫਾਈ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਇਹ ਟਰੈਕਟਰ ਟਰਾਲੀਆਂ ਬਿਨਾਂ ਫ੍ਰੀ ਦਿੱਤੇ ਜਾਣਗੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਫਾਈ ਅਭਿਆਨ ਬਾਰੇ?
ਬਾਈ ਜੀ, ਮੈਂ ਜਨ ਸੇਵਾ ਵੈਲਫੇਅਰ ਸੁਸਾਇਟੀ ਦਾ ਮੁੱਖ ਸੇਵਾਦਾਰ ਹਾਂ। ਮੈਂ ਇਸ ਕੰਮ ਤੋਂ ਇੰਨਾ ਕੁ ਪ੍ਰਭਾਵਿਤ ਹੋਇਆ ਹਾਂ ਕਿ ਨਿਸ਼ਚੈ ਫਾਊਂਡੇਸ਼ਨ ਜਿਹੜੀ ਐਨਜੀਓ ਹੈ, ਅਸੀਂ ਜਨ ਸੇਵਾ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦਾ ਤਨੋਂ ਮਨੋਂ ਤੇ ਧਨੋਂ ਸਾਥ ਦਿਆਂਗੇ। ਅੱਜ ਅਸੀਂ ਇਹ ਪ੍ਰਣ ਲਿਆ ਜੀ।
ਕਿਹੋ ਜਿਹਾ ਅਭਿਆਨ ਲੱਗਿਆ ਤੁਹਾਨੂੰ ਇਹ? ਕਿਹੋ ਜਿਹਾ ਜਿਹੜਾ ਐਮਐਲਏ ਸਾਹਿਬ ਨੇ ਦੋ ਟਰੈਕਟਰ ਜਿਹੜੇ
ਦੇਖੋ ਜੀ, ਇਹ- ਇਹ ਸਾਡੇ ਇਮਾਨਦਾਰ ਐਮਐਲਏ ਸਾਹਿਬ ਦੀ ਬਹੁਤ ਹੀ ਬਰਾੜ ਦਿਲੀ ਹੈ। ਬਹੁਤ ਵੱਡਾ ਦਿਲ ਕੱਢ ਕੇ ਉਹਨਾਂ ਨੇ ਮੁਕਤਸਰ ਵਾਸੀਆਂ ਲਈ ਇਹ ਅ, ਆਪਣੇ ਲਈ ਸੇਵਾ ਲਈ ਹੈ ਤੇ ਉਹਨਾਂ ਨੂੰ ਪ੍ਰਮਾਤਮਾ ਬਹੁਤ ਅ, ਵੱਧ ਚੜ੍ਹ ਕੇ ਤਰੱਕੀ ਦੇਊਗਾ।
ਕੀ ਨਾਮ ਆ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਮੇਸ਼ ਬਾਂਸਲ ਹੈ। ਮੈਂ ਅ, ਜਨ ਸੇਵਾ ਸੁਸਾਇਟੀ ਦਾ ਕੈਸ਼ੀਅਰ ਹਾਂ। ਮੈਂ ਬਰਾੜ ਸਾਹਿਬ ਨੇ ਜੋ ਵੀ ਡੋਨੇਟ ਕੀਤਾ ਹੈ, ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ, ਕਿਉਂਕਿ ਸ਼ਹਿਰ 'ਚ ਬਹੁਤ ਗੰਦ ਸੀ, ਹਰੇਕ ਮਹੱਲੇ 'ਚ ਹਰੇਕ ਕੂੜਾ ਪਿਆ ਸੀਗਾ। ਅੱਜ ਬਰਾੜ ਸਾਹਿਬ ਦੀ ਸੋਚ ਹੈ, ਬਹੁਤ ਵਧੀਆ ਹੈ। ਇੱਕ ਟਰੈਕਟਰ ਟਰਾਲੀ ਜੋ ਉਹਨਾਂ ਨੇ ਦਿੱਤੀਆਂ, ਬਹੁਤ ਬਹੁਤ ਵਧੀਆ ਉਹਨਾਂ ਦੀ।